ਅੱਜ ਤੁਹਾਡੇ ਵਾਸਤੇ ਇੱਕ ਬਹੁਤ ਇੰਪੋਰਟੈਂਟ ਵੀਡੀਓ ਲੈ ਕੇ ਆਏ ਹਾਂ। ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ ਤੇ ਇੰਟਰਾਡੇ ਵਾਸਤੇ ਇਹ ਵੀਡੀਓ ਆ, ਇੰਟਰਾਡੇ ਵਾਸਤੇ। ਹੁਣ ਇੰਟਰਾਡੇ ਦੇ ਵਿੱਚ ਨਾ ਬਹੁਤ ਸਾਰੇ ਵੀਰਾਂ ਭੈਣਾਂ ਨੂੰ ਇੱਕ ਸਮੱਸਿਆ ਆਉਣ ਰਹੀ ਹੈ। ਬਹੁਤ ਸਾਰੇ ਵੀਰਾਂ ਭੈਣਾਂ ਨੇ ਪਿਛਲੇ ਕੁਝ ਸਮੇਂ ਤੋਂ ਨਾ ਕੁਝ ਸਟਾਕ ਸਿਲੈਕਟ ਕੀਤੀ ਆ, ਇੱਕ ਇੱਕ ਸਟਾਕ ਸਿਲੈਕਟ ਕੀਤੀ ਹੈ ਤੇ ਉਹਨਾਂ ਦੇ ਵਿੱਚ ਹੀ ਟ੍ਰੇਡ ਕਰਨ ਡੇ ਆ। ਸੋ ਇਹ ਜਿਹੜੇ ਵੀਰ ਭੈਣ ਆ YouTube ਤੇ ਜਾਂ ਫਿਰ Instagram ਤੇ ਕਮੈਂਟ ਵੀ ਕਰਦੇ ਆ ਤੇ ਜਾਂ ਫਿਰ ਮੈਸੇਜ ਕਰਕੇ ਵੀ ਕਹਿੰਦੇ ਆ। ਸੋ ਇਹਨਾਂ ਦੇ ਜਿਹੜੇ ਅਲੱਗ-ਅਲੱਗ ਇਹਨਾਂ ਨੇ ਸਟਾਕ ਇੱਕ ਇੱਕ ਸਿਲੈਕਟ ਕੀਤਾ ਹੋਇਆ, ਕਿਸੇ ਨੇ HDFC select ਕੀਤਾ। ਸੋ ਉਸ ਵੀਰ ਭੈਣ ਦੇ ਸਵਾਲ ਇਹ ਆ ਕਿ ਤੁਸੀਂ WhatsApp channel ਤੇ ਹਰ ਇੱਕ ਦਿਨ HDFC bank ਦੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਸਾਨੂੰ ਦੱਸ ਦਿਆ ਕਰੋ, ਉਹਦਾ ਐਨਾਲਿਸਿਸ ਸਾਨੂੰ ਦੱਸ ਦਿਆ ਕਰੋ। ਤੇ ਜਿਹੜੇ ਬੰਦੇ ਨੇ ਰਿਲਾਇੰਸ ਸਿਲੈਕਟ ਕੀਤਾ ਉਹ ਰਿਲਾਇੰਸ ਬਾਰੇ ਪੁੱਛਣ ਡਿਆ, ਜਿਹਨੇ ਆਪਣਾ ਸਿਪਲਾ ਸਿਲੈਕਟ ਕੀਤਾ ਉਹ ਸਿਪਲਾ ਬਾਰੇ ਪੁੱਛਣ ਡਿਆ, ਤੇ ਜਿਹਨੇ SBI bank select ਕੀਤਾ ਉਹ SBI bank ਬਾਰੇ ਪੁੱਛਣ ਡਿਆ। ਹੁਣ ਦੇਖੋ ਪ੍ਰੋਬਲਮ ਇਹ ਆ, ਸਮੱਸਿਆ ਇਹ ਆ ਕਿ ਜਦੋਂ ਦੇਖੋ ਆਪਾਂ ਕਿਸੇ ਵੀ ਸਟਾਕ ਦੇ ਸਪੋਰਟ ਤੇ ਰੈਜ਼ਿਸਟੈਂਸ ਕੱਢਦੇ ਹਾਂ, ਸੋ ਉਹਦਾ ਸਭ ਤੋਂ ਪਹਿਲਾਂ ਆਪਾਂ ਐਨਾਲਿਸਿਸ ਕਰਦੇ ਹਾਂ, ਉਹਨੂੰ ਸਮਝਦੇ ਹਾਂ ਕਿ ਉਹਦੇ ਵਿੱਚ ਓਵਰਆਲ ਟ੍ਰੈਂਡ ਕੀ ਆ, ਹੁਣ ਦਾ ਟ੍ਰੈਂਡ ਕੀ ਚੱਲਣ ਡਿਆ ਉਹਦੇ ਵਿੱਚ ਤੇ ਅਗਲੇ ਦਿਨ ਕੀ ਪੋਸੀਬਿਲਿਟੀ ਆ। ਸੋ ਉਹਦੇ ਹਿਸਾਬ ਦੇ ਨਾਲ ਫਿਰ ਆਪਾਂ ਸਾਰਾ ਕੁਝ ਦੇਖ ਕੇ ਸਪੋਰਟ ਰੈਜ਼ਿਸਟੈਂਸ ਉਹਦੇ ਵਿੱਚ ਕੱਢਦੇ ਹਾਂ। ਸੋ ਐਨਾਲਿਸਿਸ ਕਰਨ ਦੇ ਵਿੱਚ, ਸਪੋਰਟ ਰੈਜ਼ਿਸਟੈਂਸ ਲੱਭਣ ਦੇ ਵਿੱਚ ਆਪਣੇ 15 ਤੋਂ 20 ਮਿੰਟ ਲੱਗ ਜਾਂਦੇ ਆ, 15 ਤੋਂ 20 ਮਿੰਟ। ਹੁਣ ਇਹ ਜਿਹੜੇ ਦੇਖੋ 15 ਤੋਂ 20 ਮਿੰਟ ਲੱਗੇ ਆਪਣੇ ਇੱਕ ਸਟਾਕ ਦੇ ਵਿੱਚ ਲੱਗੇ ਆ, ਇੱਕ ਸਟਾਕ ਦੇ ਵਿੱਚ। ਤੇ ਜੇ ਦੇਖੋ ਆਪਾਂ ਇੱਕ ਤੋਂ ਜ਼ਿਆਦਾ, ਜਿੱਦਾਂ ਤੁਸੀਂ ਕਹਿਣ ਡੇ ਜੋ ਹਰ ਇੱਕ ਵੀਰ ਭੈਣ ਦੇ ਅਲੱਗ-ਅਲੱਗ ਸਟਾਕ ਆ, ਸੋ ਜੇ ਮੰਨ ਲਓ 5 ਸਟਾਕਸ ਦੇ ਵੀ ਮੈਂ ਤੁਹਾਨੂੰ ਹਰ ਇੱਕ ਦਿਨ ਪ੍ਰੋਵਾਈਡ ਕਰਦਾ WhatsApp channel ਤੇ ਸਪੋਰਟ ਰੈਜ਼ਿਸਟੈਂਸ, ਸੋ ਉਹਨਾਂ ਦੇ ਐਨਾਲਿਸਿਸ ਕਰਨ ਤੇ ਕੱਢਣ ਦੇ ਵਿੱਚ ਆਪਣਾ ਜਿਹੜਾ ਮੇਰਾ ਟਾਈਮ ਜਿਹੜਾ ਲੱਗੂਗਾ ਉਹ 2 ਤੋਂ 2.5 ਘੰਟੇ ਤੇ ਲੱਗ ਜਾਊਗਾ। ਸੋ ਤੁਹਾਨੂੰ ਇੱਕ ਵਧੀਆ ਫਾਰਮੂਲਾ ਮੈਂ ਦੱਸੂਗਾ, ਇੱਕ ਸਿੰਪਲ ਫਾਰਮੂਲਾ, ਇੱਕ ਸ਼ਾਰਟਕਟ ਤੁਸੀਂ ਲੈ ਲਓ। ਸੋ ਉਹ ਤੁਹਾਨੂੰ ਦੱਸੂਗਾ, ਇਹਦਾ ਸੋਲੂਸ਼ਨ ਦੱਸਦਾ ਤੁਹਾਨੂੰ। ਸੋ ਬਹੁਤ ਹੀ ਈਜ਼ੀ ਹੈ, ਇਹ ਤੋਂ ਵੀ ਵਧੀਆ ਹੋ ਜਾਊਗਾ ਤੁਹਾਡੇ ਵਾਸਤੇ। ਤੁਸੀਂ ਪਤਾ ਕੀ ਕਰੋ, ਤੁਸੀਂ ਇੰਜ ਕਰੋ, ਤੁਸੀਂ ਸਟਾਕ ਜਿਹੜੇ ਆ ਨਾ, ਤੁਸੀਂ ਇੱਕ ਸਟਾਕ ਦੇ ਵਿੱਚ ਟ੍ਰੇਡ ਨਾ ਕਰੋ, ਤੁਸੀਂ ਮਲਟੀਪਲ ਸਟਾਕਸ ਦੇ ਵਿੱਚ ਟ੍ਰੇਡ ਕਰੋ। ਮਲਟੀਪਲ ਦੇ ਵਿੱਚ ਵੀ ਇਹ ਨਹੀਂ ਕਿ ਤੁਸੀਂ ਮੰਨ ਲਓ ਕਿ 50 ਦੇ 50 ਜਿਹੜੇ ਨਿਫਟੀ ਦੇ ਸਟਾਕ ਆ ਹਰ ਇੱਕ ਦੇ ਵਿੱਚ ਟ੍ਰੇਡ ਕਰੀ ਜਾਓ। ਤੁਸੀਂ 50 ਦੇ ਵਿੱਚੋਂ 5 ਸਟਾਕ ਸਿਲੈਕਟ ਕਰ ਲਓ, ਅਲੱਗ-ਅਲੱਗ ਸੈਕਟਰ ਦੇ, ਅਲੱਗ-ਅਲੱਗ ਸੈਕਟਰ ਦੇ। ਜਿਸ ਤਰ੍ਹਾਂ ਦੇਖੋ HDFC bank ਆ, ਉਹ ਬੈਂਕਿੰਗ ਵਾਲਾ ਸਟਾਕ ਆ ਗਿਆ। ਹੀਰੋ ਮੋਟੋ ਕਾਰਪ ਆ, ਉਹ ਆਪਣਾ ਦੂਜਾ ਆ ਗਿਆ, ਆਟੋ ਵਾਲਾ ਸਟਾਕ ਆ ਗਿਆ। ਇਸੇ ਤਰ੍ਹਾਂ ਰਿਲਾਇੰਸ ਉਹ ਅਲੱਗ ਸੈਕਟਰ ਦਾ ਹੋ ਗਿਆ। ਸਿਪਲਾ ਜਿਹੜਾ ਆ ਉਹ ਆਪਣਾ ਇਹਦੇ ਵਿੱਚ ਆ ਗਿਆ, ਫਾਰਮਾ ਵਾਲਾ ਸਟਾਕਸ ਹੋ ਗਿਆ। ਸੋ ਅਲੱਗ-ਅਲੱਗ ਸੈਕਟਰ ਦੇ 5 ਸਟਾਕ ਸਿਲੈਕਟ ਕਰ ਲਓ ਤੇ ਉਹਨਾਂ ਦੀ ਇੱਕ ਲਿਸਟ ਬਣਾ ਲਓ। ਉਹਨਾਂ ਦੀ ਲਿਸਟ ਬਣਾ ਲਈ ਤੇ ਫਿਰ ਉਸ ਤੋਂ ਬਾਅਦ ਕੀ ਕਰਨਾ, 15 ਮਿੰਟ ਦੇ ਟਾਈਮ ਫਰੇਮ ਤੇ, 15 ਮਿੰਟ ਦੇ ਟਾਈਮ ਫਰੇਮ ਤੇ ਉਹਨਾਂ ਪੰਜਾਂ ਸਟਾਕਸ ਦੇ ਵਿੱਚ ਤੁਸੀਂ ਦੇਖਦੇ ਰਹੋ ਜਦੋਂ ਮਾਰਕੀਟ ਖੁੱਲ ਜਾਂਦੀ ਹੈ। ਸੋ ਜਿਹੜੇ ਸਟਾਕ ਦੇ ਵਿੱਚ 15 ਮਿੰਟ ਦੇ ਟਾਈਮ ਫਰੇਮ ਤੇ W pattern ਬਣਦਾ ਹੈ, ਉਹਦੇ ਵਿੱਚ ਤੁਸੀਂ ਬਾਏ ਕਰੋ।
ਤੇ ਜਿਹੜੇ ਸਟਾਕ ਦੇ ਵਿੱਚ 15 ਮਿੰਟ ਦੇ ਟਾਈਮ ਫਰੇਮ ਤੇ ਐਮ ਪੈਟਰਨ ਬਣਦਾ, ਉਹਦੇ ਵਿੱਚ ਤੁਸੀਂ ਸੈੱਲ ਕਰੋ, ਸਿੰਪਲ। ਹੁਣ ਦੇਖੋ, ਬਹੁਤ ਸਾਰੇ ਵੀਰਾਂ ਭੈਣਾਂ ਦੇ ਮਨ ਦੇ ਵਿੱਚ ਇਹ ਵੀ ਸਵਾਲ ਆਊਗਾ ਕਿ ਜੇ W pattern ਤੇ M pattern ਤੇ ਹੀ ਟ੍ਰੇਡ ਕਰਨੀ 15 ਮਿੰਟ ਦੇ, ਤੇ ਇੱਕ ਸਟਾਕ ਦੇ ਵਿੱਚ ਹੀ ਕਰ ਲੈਂਦੇ ਆ। ਸੋ ਇੱਕ ਸਟਾਕ ਦੇ ਵਿੱਚ ਸਮੱਸਿਆ ਤੁਹਾਨੂੰ ਇਹ ਆਊਗੀ ਕਿ ਜਿਵੇਂ ਦੇਖੋ ਹੀਰੋ ਮੋਟੋ ਕਾਰਪ ਹੀ ਆ, ਹੀਰੋ ਮੋਟੋ ਕਾਰਪ ਮੰਨ ਲਓ ਆਪਾਂ ਸਿਲੈਕਟ ਕਰਦੇ ਹਾਂ। ਸੋ ਹੀਰੋ ਮੋਟੋ ਕਾਰਪ ਦੇ ਵਿੱਚ ਹਰ ਇੱਕ ਦਿਨ W pattern ਜਾਂ ਫਿਰ M pattern ਨਹੀਂ ਮਿਲੂਗਾ। ਕੋਈ ਕੋਈ ਦਿਨ ਇਹੋ ਜਿਹਾ ਜਾਊਗਾ ਜਿੱਦਣ ਦੇਖੋ ਕੋਈ ਪੈਟਰਨ ਨਹੀਂ ਬਣੂਗਾ। ਸੋ ਇਹ ਜਿਹੜਾ ਦਿਨ ਆ ਆਪਣਾ ਵੇਸਟ ਨਾ ਹੋਏ, ਇਸੇ ਕਰਕੇ ਆਪਾਂ ਇੱਕ ਤੋਂ ਜ਼ਿਆਦਾ ਸਟਾਕ ਸਿਲੈਕਟ ਕਰਨੇ ਆ। ਹੁਣ ਦੇਖੋ, ਜੇ ਆਪਣੇ ਕੋਲ 5 ਸਟਾਕ ਆ, ਇਹਦੇ ਵਿੱਚ ਦੇਖੋ ਹੀਰੋ ਮੋਟੋਕਾਰਪ ਦੇ ਵਿੱਚ ਆ ਸਾਈਡਵੇਜ਼ ਚਲਾ ਗਿਆ, ਪਰ ਕਿਸੇ ਹੋਰ ਸਟਾਕ ਦੇ ਵਿੱਚ ਹੋ ਸਕਦਾ ਕਿ W pattern ਬਣਿਆ ਹੋਏ ਜਾਂ ਫਿਰ M pattern ਬਣਿਆ ਹੋਏ, ਉਹਦੇ ਵਿੱਚ ਆਪਾਂ ਨੂੰ ਟ੍ਰੇਡ ਮਿਲ ਗਈ, ਆਪਣਾ ਕੰਮ ਹੋ ਗਿਆ। ਸੋ ਇਸ ਕਰਕੇ ਘੱਟੋ ਘੱਟ 5 ਸਟਾਕ ਸਿਲੈਕਟ ਕਰੋ, ਅਲੱਗ-ਅਲੱਗ ਸੈਕਟਰ ਦੇ ਸਿਲੈਕਟ ਕਰੋ ਤੇ ਉਹਨਾਂ ਦੇ ਵਿੱਚ 15 ਮਿੰਟ ਦੇ ਟਾਈਮ ਫਰੇਮ ਤੇ W pattern ਤੇ ਤੇ M pattern ਤੇ ਧਿਆਨ ਰੱਖੋ। ਜਿਹੜੇ ਵੀ ਸਟਾਕ ਦੇ ਵਿੱਚ W pattern ਬਣਦਾ ਉਹਦੇ ਵਿੱਚ ਤੁਸੀਂ ਟ੍ਰੇਡ ਕਰੋ, ਜਿਹੜੇ ਵੀ ਸਟਾਕ ਦੇ ਵਿੱਚ M pattern ਬਣਦਾ ਉਹਦੇ ਵਿੱਚ ਤੁਸੀਂ ਟ੍ਰੇਡ ਕਰੋ। ਟ੍ਰੇਡ ਇੱਕ ਹੀ ਕਰੋ। ਜਦੋਂ ਦੇਖੋ ਤੁਹਾਡੇ ਕੋਲ 5 ਸਟਾਕ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ W pattern ਬਣ ਗਿਆ, ਵਧੀਆ ਬਣਿਆ W pattern, trade ਕਰ ਲਓ। ਤੇ ਜਾਂ ਫਿਰ ਜਿਹਦੇ ਵਿੱਚ ਸਭ ਤੋਂ ਪਹਿਲਾਂ M pattern ਬਣ ਗਿਆ ਉਹਦੇ ਵਿੱਚ ਟ੍ਰੇਡ ਕਰੋ ਤੇ ਪ੍ਰੋਫਿਟ ਹੋ ਗਿਆ ਜਾਂ ਫਿਰ ਸਟਾਪ ਲਾਸ ਹੋ ਗਿਆ, ਕੁਝ ਵੀ ਹੋ ਗਿਆ, ਉਸ ਤੋਂ ਬਾਅਦ ਹੋਰ ਟ੍ਰੇਡ ਨਾ ਕਰੋ। ਟ੍ਰੇਡ ਇੱਕ ਹੀ ਕਰਨੀ ਆ, ਪਰ ਆਪਾਂ ਮੇਕ ਸ਼ੋਰ ਇਹ ਕਰਨਾ ਕਿ ਹਰ ਇੱਕ ਦਿਨ ਆਪਾਂ ਨੂੰ ਇੱਕ ਟ੍ਰੇਡ ਮਿਲੇ ਇਸ ਤਰੀਕੇ ਦੇ ਨਾਲ W pattern ਤੇ M pattern ਆ। ਇਸ ਕਰਕੇ ਆਪਾਂ 5 ਸਟਾਕ ਸਿਲੈਕਟ ਕਰਨੇ ਆ। ਸੋ ਇਹ ਇੱਕ ਸਿੰਪਲ ਜਿਹਾ ਤਰੀਕਾ ਤੁਹਾਨੂੰ ਦੱਸਿਆ, ਇਸ ਤਰੀਕੇ ਨੂੰ ਇਸਤੇਮਾਲ ਕਰੋ। ਸਪੋਰਟ ਰੈਜ਼ਿਸਟੈਂਸ ਜਿਹੜੇ ਲੱਭਣੇ ਆ ਉਹਦੇ ਬਾਰੇ ਦੇਖੋ ਆਪਾਂ ਵੀਡੀਓ ਤੇ ਪਾਈ ਹੋਈ ਹੈ ਕਿ ਕਿਵੇਂ ਪਤਾ ਕਰਨੇ ਆ। ਸੋ ਫਿਰ ਵੀ ਕਿਉਂਕਿ ਇਹ ਕਾਫੀ ਟਫ ਚੀਜ਼ ਆ, ਸੋ ਇਹਦੇ ਐਕਸਪੀਰੀਅੰਸ ਦੇ ਨਾਲ ਹੀ ਇਹ ਚੀਜ਼ ਪਤਾ ਲੱਗਦੀ ਹੈ। ਜਿਵੇਂ ਜਿਵੇਂ ਤੁਸੀਂ ਮਾਰਕੀਟ ਦੇ ਵਿੱਚ ਵਿਚਰੋਗੇ, ਸਮਾਂ ਗੁਜ਼ਰੂਗਾ, ਸੋ ਫਿਰ ਤੁਹਾਡੇ ਵਾਸਤੇ ਉਹ ਚੀਜ਼ਾਂ ਜਿਹੜੀਆਂ ਸਪੋਰਟ ਰੈਜ਼ਿਸਟੈਂਸ ਪਲੇਸ ਕਰਨਾ ਈਜ਼ੀ ਹੋ ਜਾਊਗਾ। ਪਰ ਐਟ the moment ਆ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀ ਹੈ ਨਾ, ਇਸ ਤਰੀਕੇ ਨੂੰ ਤੁਸੀਂ ਇਸਤੇਮਾਲ ਕਰੋ। 5 ਸਟਾਕ ਦੀ ਲਿਸਟ ਬਣਾ ਲਓ ਅਲੱਗ-ਅਲੱਗ ਸੈਕਟਰ ਦੇ ਤੇ ਉਹਨਾਂ ਦੇ ਵਿੱਚ ਬਸ W pattern ਤੇ M pattern ਲੱਭੋ। ਜਿਹਦੇ ਵਿੱਚ W pattern ਬਣਦਾ ਟ੍ਰੇਡ ਕਰੋ, ਜਿਹਦੇ ਵਿੱਚ M pattern ਬਣਦਾ ਟ੍ਰੇਡ ਕਰੋ। ਸੋ ਇਹ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।